ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਨਿਆਂ ਰਿਆਸਤ ਦੇ ਵਿੱਚ ਬੈਠੇ ਬਿਕਰਮ ਸਿੰਘ ਮਜੀਠੀਆ ਨੂੰ ਇੱਕ ਵਾਰੀ ਫਿਰ ਲੱਗਾ ਵੱਡਾ ਝਟਕਾ। ਜਿੱਥੇ ਇੱਕ ਪਾਸੇ ਗੱਲ ਕਰ ਲਈਏ ਕਿ ਬਿਕਰਮ ਸਿੰਘ ਮਜੀਠੀਆ ਵੱਲੋਂ ਵਾਰ-ਵਾਰ ਇਹ ਗੱਲ ਕਹੀ ਜਾਂਦੀ ਹੈ ਕਿ ਮੈਨੂੰ ਜੋ ਹੈ ਪੰਜਾਬ ਸਰਕਾਰ ਸਿਰਫ ਇਸ ਗੱਲ ਕਰਕੇ ਬਦਲਾਖੋਰੀ ਦੀ ਰਾਜਨੀਤੀ ਕਰ ਰਹੀ ਹੈ, ਜਾਂ ਫਿਰ ਗੱਲ ਕਰ ਲਈਏ ਕਿ ਉਹਨਾਂ ਵੱਲੋਂ ਮੈਨੂੰ ਫਸਾਇਆ ਜਾ ਰਿਹਾ ਹੈ, ਮੈਨੂੰ ਸ਼ਰੇਆਮ ਮੁੱਛਾਂ ਤਾਂਹ ਕਰਨ ਤੇ ਪੱਟਾਂ ਤੇ ਥਾਪੀਆਂ ਮਾਰਨ ਵਰਗੀਆਂ ਗੱਲਾਂ ਦੇ ਉੱਤੇ ਮੇਰੇ ਨਾਲ ਜੋ ਹੈ ਵਾਰ-ਵਾਰ ਬਦਲਾਖੋਰੀ ਜਤਾਈ ਜਾ ਰਹੀ ਹੈ। ਦੂਸਰੇ ਪਾਸੇ ਗੱਲ ਕਰੀਏ ਕਿ ਉਹਨਾਂ ਦੇ ਆਪਣੇ ਹੀ ਵਕੀਲਾਂ ਨੇ ਕੁਝ ਦਿਨ ਪਹਿਲਾਂ ਇਹ ਖੁਲਾਸਾ ਕੀਤਾ ਸੀ ਕਿ ਹੁਣ ਬਿਕਰਮ ਸਿੰਘ ਮਜੀਠੀਆ ਇੱਕ ਹੋਰ ਵੱਡੇ ਕੇਸ ਦੇ ਵਿੱਚ ਫਸ ਸਕਦੇ ਨੇ, ਜਿਹਦੇ ਚੱਲਦਿਆਂ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਵਾਰ-ਵਾਰ ਕਹਿੰਦੇ ਨਜ਼ਰ ਆਏ ਕਿ ਜਿਨ੍ਹਾਂ ਨੇ ਜੋ ਹੈ ਥਾਪੀਆਂ ਮਾਰੀਆਂ ਨੇ, ਪੱਟਾਂ ਤੇ ਹੱਥ ਮਾਰੇ ਨੇ, ਉਹ ਹੁਣ ਜੋ ਹੈ ਨਾਭਾ ਦੀ ਜੇਲ੍ਹ ਦੇ ਵਿੱਚ ਜਾ ਕੇ ਵੇਖ ਲਓ ਉਹਨਾਂ ਦੀਆਂ ਚੀਕਾਂ ਕਿਸ ਤਰ੍ਹਾਂ ਪਈਆਂ ਨੇ। ਤੇ ਉਹਦੇ ਚੱਲਦਿਆਂ ਇੱਕ ਵੱਡੀ ਰਿਪੋਰਟ ਆਈ ਹੈ ਜਿਹਦੇ ਵਿੱਚ ਕਾਫੀ ਅਹਿਮ ਗੱਲ ਕਹੀ ਗਈ ਹੈ ਕਿ ਜੋ ਬਿਕਰਮ ਸਿੰਘ ਮਜੀਠੀਆ ਦਾ ਪਰਿਵਾਰ ਸੀ, ਯਾਨੀ ਕਿ ਗਨੀਵ ਕੌਰ ਜਾਂ ਦੂਸਰੇ ਪਾਸੇ Bikram Majithia ਦੇ ਸਾਥੀਆਂ ਵੱਲੋਂ ਵੀ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ ਬਿਕਰਮ ਸਿੰਘ ਮਜੀਠੀਆ ਦੇ ਉੱਤੇ, ਯਾਨੀ ਕਿ ਇੱਕ ਕੇਸ ਹੋਰ ਪੈ ਗਿਆ ਹੈ ਬਿਕਰਮ ਸਿੰਘ ਮਜੀਠੀਆ ਦੇ ਉੱਪਰ। ਦੱਸਦੇ ਆ ਕਿ ਬਿਕਰਮ ਸਿੰਘ ਮਜੀਠੀਆ ਖਿਲਾਫ ਇੱਕ ਹੋਰ ਪਰਚਾ ਦਰਜ ਕੀਤਾ ਗਿਆ ਹੈ। ਮਜੀਠੀਆ ਤੇ ਵਿਜੀਲੈਂਸ ਕਾਰਵਾਈ ਵਿੱਚ ਰੁਕਾਵਟ ਪਾਉਣ ਵਾਲੇ ਇਲਜ਼ਾਮ ਹੇਠ ਪਰਚਾ ਦਰਜ ਹੋਇਆ ਹੈ। ਦੱਸ ਦਈਏ ਕਿ ਵਿਜੀਲੈਂਸ ਵੱਲੋਂ ਕੀਤੀ ਗਈ ਰੇਡ ਦੌਰਾਨ ਪੁਲਿਸ ਕਰਮਚਾਰੀਆਂ ਨਾਲ ਹੱਥੋਂ-ਪਾਈ ਕਰਨਾ ਅਤੇ ਸਰਕਾਰੀ ਕਾਰਵਾਈ ਵਿੱਚ ਰੁਕਾਵਟ ਪਾਉਣ ਦੇ ਮਾਮਲੇ ਵਿੱਚ ਅੰਮ੍ਰਿਤਸਰ ਪੁਲਿਸ ਨੇ ਮਜੀਠੀਆ ਤੇ ਉਸਦੇ ਸਮਰਥਕਾਂ ਖਿਲਾਫ ਨਵੀਂ ਐਫ ਆਰ ਆਈ ਦਰਜ ਕੀਤੀ। ਜਾਣਕਾਰੀ ਮੁਤਾਬਕ ਵਿਜੀਲੈਂਸ ਟੀਮ ਜਦੋਂ ਮਜੀਠੀਆ ਦੇ ਇਲਾਕੇ ਵਿੱਚ ਰੇਡ ਲਈ ਗਈ ਤਾਂ ਉਹ ਤਦੇ ਉਸ ਉਸ ਦੇ ਸਮਰਥਕਾਂ ਵੱਲੋਂ ਟੀਮ ਦੀ ਕਾਰਵਾਈ ਵਿੱਚ ਰੁਕਾਵਟ ਪਾਈ ਗਈ। ਇਸ ਦੌਰਾਨ ਮਜੀਠੀਆ ਦੇ ਸਮਰਥਕਾਂ ਨੇ ਨਾ ਸਿਰਫ ਵਿਜੀਲੈਂਸ ਅਧਿਕਾਰੀਆਂ ਨਾਲ ਹੱਥੋਂ-ਪਾਈ ਕੀਤੀ, ਬਲਕਿ ਪੁਲਿਸ ਦੀ ਸਰਕਾਰੀ ਡਿਊਟੀ ਵਿੱਚ ਦਖਲਅੰਦਾਜ਼ੀ ਵੀ ਕੀਤੀ। ਹੁਣ ਅੰਮ੍ਰਿਤਸਰ ਪੁਲਿਸ ਵੱਲੋਂ ਦਰਜ ਕੀਤੀ ਗਈ F I F I R ਦੇ ਆਧਾਰ ਤੇ ਮਜੀਠੀਆ ਦੇ ਸਮਰਥਕਾਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਤਾਂ ਇਹ ਜੋ ਹੈ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਕਿ ਬਿਕਰਮ ਸਿੰਘ ਮਜੀਠੀਆ ਖਿਲਾਫ ਇੱਕ ਹੋਰ ਪਰਚਾ ਹੋ ਗਿਆ ਹੈ। ਜੋ ਉਹਨਾਂ ਦੇ ਵੱਡੇ ਸਮਰਥਕ ਸੀ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੀ ਵੀ ਸਮੁੱਚੀ ਲੀਡਰਸ਼ਿਪ ਸੀ, ਉਹਨਾਂ ਵੱਲੋਂ ਜਿੱਥੇ ਹੱਥੋਂ ਪਾਈ ਕਰਨ ਦੀਆਂ ਗੱਲਾਂ ਕੀਤੀਆਂ ਗਈਆਂ, ਜਦੋਂ ਵਿਜੀਲੈਂਸ ਵੱਲੋਂ ਜਾਂ ਦੂਸਰੇ ਪਾਸੇ ਸਰਕਾਰੀ ਪੁਲਿਸ ਵੱਲੋਂ ਜਾਂ ਫਿਰ ਪੰਜਾਬ ਪੁਲਿਸ ਵੱਲੋਂ ਜਾਂ ਸਰਕਾਰੀ ਵਕੀਲਾਂ ਵੱਲੋਂ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਉਸ ਮੁਤਾਬਿਕ ਜੋ ਹੱਥੋਂ ਪਾਈ ਕਰਦੇ ਨਜ਼ਰ ਆਏ, ਤੇ ਉਹਦੇ ਚੱਲਦਿਆਂ ਇੱਕ ਵੱਡਾ ਹੋਰ ਜੋ ਹੈ ਉਹਨਾਂ ਉੱਪਰ ਵੱਡੀ ਕਾਰਵਾਈ, ਮਤਲਬ ਕਿ ਵੱਡਾ ਇੱਕ ਹੋਰ ਮਾਮਲਾ ਦਰਜ ਕਰ ਦਿੱਤਾ ਗਿਆ ਹੈ। ਬਿਕਰਮ ਸਿੰਘ ਮਜੀਠੀਆ ਜਿੱਥੇ ਕਿ ਹੁਣ ਲੰਮੇ ਸਮੇਂ ਵਾਸਤੇ ਜਾ ਸਕਦੇ ਨੇ, ਦੂਸਰੇ ਪਾਸੇ ਉਹਨਾਂ ਦੇ ਆਪਣੇ ਹੀ ਜਿਹੜੇ ਨੇ ਵਕੀਲ, ਉਹਨਾਂ ਨੇ ਕਾਫੀ ਦਿਨ ਪਹਿਲਾਂ ਇਹਦਾ ਖੁਲਾਸਾ ਵੀ ਕੀਤਾ ਸੀ। ਧੰਨਵਾਦ।